ਕੀ ਗੱਲ, ਬੂੰਦੀ ਕੜਾਹ ਪ੍ਰਸ਼ਾਦ ਭੰਡਾਰਾ ਚੰਗਾ ਨਹੀਂ ਛਕਿਆ? ਨਿਹੰਗ ਸਿੰਘੋ, ਤੁਸੀਂ ਬੜੇ ਢਿੱਲੇ ਹੋ ਗਏ, ਇਉਂ ਕਿਵੇਂ ਕੰਮ ਚੱਲੂਗਾ?
ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਮਨ ਨੂੰ ਭਾਵੇ। ਚਿੱਟੀਆਂ ਬਾਜਾਂ ਵਾਲੇ ਸਤਿਗੁਰੂ ਰੱਖ ਲਿਓ ਬਿਰਦ ਬਾਣੇ ਦੀ ਲਾ। ਸ਼ਹੀਦੋ ਮਰੀਦੋ ਹਟਿਓ ਜਪਿਓ ਤਪਿਓ ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ।
ਨਗਾਰਾ ਤੇ ਢੋਲ ਘੱਟ ਬੋਲੇ ਨਾ, ਫਿਰ ਥੋੜ੍ਹਾ ਜਿਹਾ ਡਗਾ ਵੀ ਲਾਉਣਾ ਪੈਂਦਾ ਹੁੰਦਾ, ਕਰਨਾ ਪੈਂਦਾ, ਵੀ ਕੱਸਣਾ ਪੈਂਦਾ ਨਾ। ਆਓ ਹੁਣ ਇਹ ਹੋ ਗਿਆ ਕਿ ਸੰਗਤ ਵੱਲੋਂ ਬੜੀ ਖੁਸ਼ੀ 'ਚ ਪ੍ਰਵਾਨਗੀ ਮਿਲ ਗਈ ਹੈ। ਇਸ ਤਰ੍ਹਾਂ ਅੱਜ ਡੇਰਿਆਂ ਵਿੱਚ ਕਈ ਵਾਰੀ ਪਾਰਟੀਆਂ ਬਣ ਜਾਂਦੀਆਂ ਅਤੇ ਜਿਹੜੇ ਗਲਤ ਬੰਦੇ ਉਹ ਆ ਜਾਂਦੇ ਆ, ਉਹ ਸੰਤ ਸਮਾਜ ਦੀ ਅਸਥਾਨਾਂ ਦੀ ਬੜੀ ਬੇਇੱਜ਼ਤੀ ਕਰਾ ਰਹੇ ਆ। ਪਰ ਅੱਜ ਮੈਨੂੰ ਖੁਸ਼ੀ ਹੈ ਕਿ ਅੱਜ ਯੋਗ ਪੜ੍ਹਿਆ ਲਿਖਿਆ ਸੂਝਵਾਨ ਗਿਆਨੀ ਜੀ ਨੂੰ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਵਿੱਦਿਆ ਦਿੱਤੀ ਹੈ। ਮਹਾਰਾਜਾ ਚੰਦਰਗੁਪਤ ਮੌਰੀਆ ਇਰਾਨ ਦੇ ਬਾਦਸ਼ਾਹ ਨੇ ਨਾ ਪਿੰਜਰੇ ਵਿੱਚ ਇੱਕ ਸ਼ੇਰ ਭੇਜਿਆ ਵੀ ਇਹਨੂੰ ਤੋੜਨਾ ਨਹੀਂ ਤੇ ਸਾਬਤਾ ਕੱਢਣਾ। ਉਸ ਵੇਲੇ ਫਿਰ ਅਕਲ ਪਰਖਦੇ ਹੁੰਦੇ ਸੀ। ਹੁਣ ਅੱਜ ਕੱਲ੍ਹ ਵੋਟਾਂ ਦਾ ਰਾਜ, ਅਕਲ ਦੀ ਲੋੜ ਨਹੀਂ ਨਾ, ਆ ਤਾਂ ਹੀ ਆਹ ਕੁਝ ਹੋਣ ਡਿਆ ਨਾ। ਉਹ ਫਿਰ ਸਾਧ ਸੰਗਤ ਜੀ ਪਿੰਜਰਾ ਆਇਆ, ਕਹਿੰਦੇ ਵੀ ਇਹ ਸਾਬਤਾ ਕੱਢਣਾ ਕੱਢੋ। ਤੇ ਚੰਦਰਗੁਪਤ ਮੌਰੀਆ ਜਿਹੜਾ ਸੀ ਉਹਨੇ ਦੇਖਿਆ ਵੀ ਕਿਵੇਂ ਆ, ਉਹ ਦੇਖਿਆ ਮਸਾਲੇ ਦਾ ਸੇਕ ਦੇ ਕੱਢ ਕੇ ਤੇ ਬਣਾ ਕੇ ਫੇਰ ਖੜ੍ਹਾ ਕਰ ਦਿੱਤਾ, ਉਹਨੂੰ ਹੁਣ ਵਜ਼ੀਰ ਬਣਾਇਆ ਸੀ। ਸੋ ਇਸ ਕਰਕੇ ਹੁਣ ਭਾਈ ਨਛੱਤਰ ਸਿੰਘ, ਅੱਜ ਤੇਰੇ ਸਿਰ 'ਤੇ ਪੰਡ ਰੱਖ ਰਹੇ ਹਾਂ, ਤੇਰੇ ਨਾਲ ਆ, ਡੋਲਣਾ ਨਹੀਂ ਹੈ, ਸੰਗਤ ਨਾਲ ਆ। ਪਰ ਇਹ ਆ ਵੀ ਜ਼ਿੰਮੇਵਾਰੀ ਹੁੰਦੀ ਨਾ, ਜਦੋਂ ਤਾਂ ਬਾਪੂ ਕਹਿੰਦੇ ਸੀ ਸੁਖੀ ਰਹਿੰਦੇ ਸੀ, ਜਦੋਂ ਫਿਰ ਪੁੱਤ ਕਹਿੰਦਾ ਬਾਪ ਕਹਾਇਆ ਤੇ ਫਿਰ ਅੱਗੇ ਪਤਾ ਹੀ ਹੈ ਨਾ ਮਾਈਓ, ਫਿਰ ਸਾਰੀਆਂ ਜ਼ਿੰਮੇਵਾਰੀਆਂ ਆ ਜਾਂਦੀਆਂ। ਇਸ ਕਰਕੇ ਘਰ ਡੋਲਣਾ ਨਹੀਂ, ਤੇਰੇ ਨਾਲ ਆ, ਬਾਬਾ ਜੀ ਵੀ ਹੈਗੇ ਆ ਗਿਆਨੀ ਜੀ, ਅਸੀਂ ਵੀ ਸੰਗਤ ਸਾਰੀ ਨਾਲ ਆ, ਸਾਧੂ ਸਮਾਜ ਨਾਲ ਆ। ਅਤੇ ਬਾਕੀ ਨਿਮਰਤਾ ਗਰੀਬੀ ਧਾਰ ਕੇ ਤੁਰਨਾ। ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਤੋਂ ਲਈਏ, ਜਿਹੜੇ ਦਰਬਾਰ ਸਾਹਿਬ ਆਉਂਦੇ ਸੀ ਅੱਖ 'ਤੇ ਪੱਟੀ ਬੰਨ੍ਹ ਲੈਂਦੇ ਸੀ। ਕਹਿੰਦੇ ਮਹਾਰਾਜ ਨੇਤਰ ਤਾਂ ਇੱਕ ਆ, ਕੀ ਗੱਲ? ਕਹਿੰਦੇ ਮੈਨੂੰ ਲੱਗਦਾ ਪਿਛਲੇ ਜਨਮ 'ਚ ਵੀ ਮੇਰੇ ਤੋਂ ਇੱਕ ਮਿੰਟ ਬਾਬਾ ਜੀ ਆਪਣੇ ਅੱਖ ਨਾਲ ਬੁਰਾ ਤੱਕਦਾ ਰਿਹਾ ਤਾਂ ਕਾਣਾ। ਮੈਂ ਕਹਿੰਦਾ ਦਰਬਾਰ 'ਚ ਗਿਆ ਫੇਰ ਨਾ ਕਿਤੇ ਹੋਵੇ ਅੰਨਾ ਨਾ ਹੋਣਾ ਪੈ ਜਾ। ਇੰਨੀ ਨਿਮਰਤਾ ਸੀ ਸ਼ੇਰ ਮਹਾਰਾਜਾ ਰਣਜੀਤ ਸਿੰਘ। ਭਾਈ ਨਛੱਤਰ ਸਿੰਘ ਇੱਧਰ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਹੈ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ।
ਸਿੰਘ ਸਾਹਿਬ ਵੱਲੋਂ
ਸਤਿਗੁਰ ਸੱਚੇ ਪਾਤਸ਼ਾਹ ਨੇ
ਪਿੰਡ
ਬਹੁਤ ਮਹਾਨ ਬਖਸ਼ਿਸ਼ ਕਿਰਪਾ ਕੀਤੀ ਹੈ ਕਿ ਧੰਨ ਧੰਨ ਬਾਬਾ ਜਵਾਲਾ ਸਿੰਘ ਜੀ ਮਹਾਰਾਜ harkhowal ਵਾਲੇ, ਧੰਨ ਧੰਨ ਬਾਬਾ ਕਨ੍ਹਈਆ ਸਿੰਘ ਜੀ ਪਠਲਾਵੇ ਵਾਲੇ, ਧੰਨ ਧੰਨ ਬਾਬਾ ਸੰਪੂਰਨ ਸਿੰਘ ਜੀ ਬਿਲਾਸਪੁਰ ਵਾਲੇ, ਧੰਨ ਧੰਨ ਬਾਬਾ ਗਿਆਨੀ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖ।
ਆ ਹਰੀ ਕੋਈ
ਅੱਜ
ਬਾਕੀ ਕੋਈ ਡਾਕਟਰ ਨਾਲ
ਮਨ ਵਿੱਚ ਮਹਾਂਪੁਰਖਾਂ ਦੇ ਵਿਛੋੜੇ ਦਾ ਦੁੱਖ ਤਾਂ ਸੰਗਤਾਂ ਨੂੰ ਹੈ ਹੀ, ਪਰ ਇੱਕ ਬਹੁਤ ਵੱਡੀ ਗੱਲ ਉਹ ਕਰ ਗਏ ਆ। ਆਮ ਸਥਾਨਾਂ 'ਤੇ ਜਾਈਦਾ ਕਿ ਦੁਬਿਧਾ ਵਾਲਾ ਵਾਤਾਵਰਨ ਕਈ ਵਾਰੀ ਨਜ਼ਰ ਆਉਂਦਾ। ਦਸਤਾਰ ਹਮੇਸ਼ਾ ਹੋਣੀ ਤੇ ਇੱਕ ਦੇ ਹੁੰਦੀ ਹੈ, ਤੇ ਕਈ ਵਾਰੀ ਕਈ ਕਈ ਉਮੀਦਵਾਰ ਹੁੰਦੇ ਆ। ਇੱਕ ਜਗ੍ਹਾ ਅਸੀਂ ਗਏ, ਉੱਥੇ ਇੰਨੇ ਉਮੀਦਵਾਰ, ਮੈਂ ਕਿਹਾ ਇਉਂ ਕਰੀਏ ਫਿਰ ਇੱਕ ਇੱਕ ਕਮਰੇ ਦੀ ਇਹਨਾਂ ਨੂੰ ਪੱਗ ਦੇ ਦਈਏ, ਫਿਰ ਇਹ ਸੰਤੁਸ਼ਟੀ ਹੋ ਨਾ। ਕਿਉਂ ਬਰਾਤ ਹੁੰਦੀ ਹੈ, ਬਰਾਤੀਏ ਦਾ ਬੇਅੰਤ ਹੁੰਦੇ ਆ, ਪਰ ਜੰਝ ਲਾੜੈ ਨਾਲ ਸੋਹੈ ਪਰਖ ਮੋਹਣੀਆਂ ਲਿਆ। ਜੰਝ ਤਾਂ ਲਾੜੇ ਨਾਲ ਹੀ ਹੁੰਦੀ ਹੈ ਨਾ, ਜਥੇਬੰਦੀ ਹੈ ਉਹਦਾ ਵੀ ਕੋਈ ਨਾ ਕੋਈ ਜਥੇਦਾਰ ਹੁੰਦਾ ਹੈ, ਅਸਥਾਨ ਹੈਗੇ ਆ, ਸੰਸਥਾਵਾਂ ਹੈਗੀਆਂ, ਕੋਈ ਨਾ ਕੋਈ ਪ੍ਰਬੰਧਕ ਹੁੰਦਾ। ਸਿੱਖ ਜਗਤ ਦੇ ਵਿੱਚ ਸਾਰੀ ਮਹਾਰਾਜ ਆਪਣੀ ਸ਼ਕਤੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੇ ਗਏ
ਬਿਮਾਰ ਪ੍ਰਭੂ।
ਤੇ ਪੰਜ ਪਿਆਰੇ ਤਾਬਿਆ ਸੇਵਾਦਾਰ ਉਹਨਾਂ ਬਾਰੇ ਵੀ ਹੁਕਮ ਕਰ ਗਏ।
ਤੇ ਬਾਕੀ ਸਥਾਨ ਦਾ ਪ੍ਰਬੰਧ ਚਲਾਉਣ ਵਾਸਤੇ ਸੇਵਾਦਾਰ ਕੋਈ ਨਾ ਕੋਈ ਨਿਯੁਕਤ ਕਰਨਾ ਪੈਂਦਾ ਹੈ। ਬਿਜਲੀ ਦਾ ਬਿੱਲ ਕਿਹਦੇ ਨਾਲ ਆਉਣਾ, ਮੋਬਾਈਲ ਦਾ, ਕਿਸੇ ਨੇ ਡਰਾਫਟ ਭੇਜਣਾ, ਚੈੱਕ ਭੇਜਣਾ, ਜਾਂ ਗੱਡੀ ਆ, ਲਾਇਸੈਂਸ ਆ, ਆਧਾਰ ਕਾਰਡ ਆ। ਅੱਜ ਕੱਲ੍ਹ ਆਇਡੈਂਟੀਟੀ ਦੇ ਬਿਨਾਂ ਕੋਈ ਕੰਮ ਹੁੰਦਾ ਨਹੀਂ, ਬੈਂਕਾਂ ਦਾ ਹੈ। ਪ੍ਰਬੰਧਕ ਜਿਹੜਾ ਉਹ ਜ਼ਰੂਰ ਨਿਯੁਕਤ ਕਰਨਾ ਪੈਂਦਾ ਹੈ। ਅਤੇ ਮੈਨੂੰ ਬੜੀ ਖੁਸ਼ੀ ਆ, ਤੁਹਾਨੂੰ ਵੀ ਸਾਰਿਆਂ ਨੂੰ ਖੁਸ਼ੀ ਹੈ। ਚਲੇ ਅਸੀਂ ਵੀ ਜਾਣਾ, ਸਭ ਨੇ ਚਲੇ ਜਾਣਾ, ਪਰ ਮਹਾਂਪੁਰਖ ਜਾਂਦੇ ਹੋਏ ਵਾਤਾਵਰਨ ਨੂੰ ਨਹੀਂ ਜਿੰਨਾ ਚਿਰ ਸਰੀਰ ਕਰਕੇ ਰਹੇ ਉਨਾ ਚਿਰ ਵੀ ਸ਼ਾਂਤ ਰੱਖਿਆ, ਅੱਜ ਵੀ ਸ਼ਾਂਤ ਹੈ ਅਤੇ ਗਾਹਾਂ ਵਾਸਤੇ ਵੀ ਵਾਤਾਵਰਨ ਉਹ ਸ਼ਾਂਤ ਕਰ ਗਿਆ। ਗੱਜ ਕੇ ਬੋਲੋ ਸਤਿਨਾਮ। ਕੋਈ ਦੁਬਿਧਾ ਨਹੀਂ, ਨਹੀਂ ਤਾਂ ਜਿੱਥੇ ਜਾਈਦਾ ਪਹਿਲੀ ਗੱਲ ਸਿੰਘ ਸਾਹਿਬ ਵੀ ਬੈਠੇ ਆ, ਆਪਾਂ ਇਹੀ ਕਰੀਦੀ ਆ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਇਹ ਬਚਨ ਬੋਲਣਾ ਪੈਂਦਾ। ਪਰ ਇੱਥੇ ਆ ਕੇ ਮਨ ਨੂੰ ਇੰਨੀ ਸੰਤੁਸ਼ਟੀ ਹੋਈ ਹੈ ਕਿ ਇਹ ਗਿਆਨੀਆਂ ਦੀ ਪਰੰਪਰਾ ਆ, ਵਿਦਵਾਨਾਂ ਦੀ। ਧੰਨ ਧੰਨ ਬਾਬਾ ਅਮੀਰ ਸਿੰਘ ਜੀ ਮਹਾਰਾਜ ਬ੍ਰਹਮ ਗਿਆਨੀ ਅੰਮ੍ਰਿਤਸਰ ਸਾਹਿਬ, ਜਿਨ੍ਹਾਂ ਤੋਂ ਉਹਨਾਂ ਨੇ ਇਹ ਬ੍ਰਹਮ ਵਿਦਿਆ ਦੀ ਦਾਤ ਲਈ। ਬਾਕੀ ਹੈ ਘਰ ਵਿੱਚ ਸਮਾਨ ਲਿਆਉਣ ਲਈ ਕਈ ਦੁਕਾਨਾਂ 'ਤੇ ਜਾਣਾ ਪੈਂਦਾ। ਹੁਣ ਅਸੀਂ ਵੀ ਘੁੰਮੇ ਹਾਂ, ਬਾਬਾ ਜੀ ਵੀ ਬੈਠੇ ਆ, ਗੁਣ ਲੈਣ ਲਈ ਇੱਕ ਜਗ੍ਹਾ ਨਹੀਂ, ਬਹੁਤ ਜਗ੍ਹਾ ਜਾਣਾ ਪੈਂਦਾ। ਸੋ ਮਹਾਂਪੁਰਖਾਂ ਨੇ ਇੱਕੀ ਕਥਾ ਅਰਥਾਂ ਨਾਲ ਸੰਤਾਂ ਤੋਂ ਪੜ੍ਹੀਆਂ, ਗਾਂਹ ਨਹੀਂ ਕਿੰਨੀਆਂ ਪੜ੍ਹਾਈਆਂ। ਔਰ ਸੁੱਚ ਪਵਿੱਤਰਤਾ, ਮਰਜ਼ਾਦਾ, ਗੁਰੂ ਗ੍ਰੰਥ ਮਹਾਰਾਜ ਸਤਿਕਾਰ, ਇਹ ਤਾਂ ਤੁਸੀਂ ਸਾਰੇ ਜਾਣਦੇ ਆ, ਜ਼ਿਆਦਾ ਦੱਸਣ ਦੀ ਲੋੜ ਨਹੀਂ। ਸਾਰੀ ਸੰਗਤ ਜਿਹੜੀ ਹੈ ਕਹਿਬੇ ਕੋ ਸੋਭਾ ਨਹੀਂ, ਦੇਖਾ ਹੀ ਪ੍ਰਵਾਨ। ਤੁਹਾਨੂੰ ਉਪਦੇਸ਼ ਕੀ ਦੇਣਾ, ਬੜੇ ਉਪਦੇਸ਼ ਸੁਣੀ ਸੁਣੇ ਆ ਔਰ ਉਹਨਾਂ ਨੂੰ ਕਮਾਇਆ ਤੁਸੀਂ ਸਾਰੀ ਸੰਗਤ ਨੇ। ਅੱਜ ਬੜੀ ਖੁਸ਼ੀ ਹੈ ਕਿ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਸੁਲਤਾਨ ਸਿੰਘ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ, ਨਿਹੰਗ ਜਥੇਬੰਦੀਆਂ ਦੇ ਸਾਰੇ ਸੇਵਾਦਾਰ ਅਤੇ ਮਹਾਂਪੁਰਸ਼ ਅਖਾੜੇ ਵੱਲੋਂ ਔਰ ਸੰਤ ਗਿਆਨੀ ਭਜਨ ਸਿੰਘ ਜੀ ਹੈ ਤਾਂ ਭਿੰਡਰਾਂ ਵਾਲੇ, ਪਰ ਉਹ ਸੇਵਾ ਢੁੱਡੀ ਕੇ ਲੱਗੇ ਕਰਕੇ ਕਹਿ ਦਈਦਾ, ਢੁੱਡੀ ਵਾਲੇ, ਢੁੱਡੀ ਕੇ ਵਾਲੇ। ਸੋ ਬਾਬਾ ਗੁਰਬਚਨ ਸਿੰਘ ਜੀ, ਬਾਬਾ ਭਾਗ ਸਿੰਘ ਜੀ, ਪਹਿਲਾਂ ਤਾਂ ਸਾਨੂੰ ਆਉਂਦੇ ਹੀ ਪੁੱਛਿਆ, ਕਹਿਣ ਲੱਗੇ ਵੀ ਬਾਬਾ ਜੀ ਢਿੱਲੇ ਮੱਠੇ ਹੋ ਗਏ। ਅਤੇ ਮੈਂ ਕਿਹਾ ਢਿੱਲੇ ਆ ਅਤੇ ਫਿਰ ਇਹਨਾਂ ਨੂੰ ਥੋੜ੍ਹਾ ਜਿਹਾ ਕੱਸ ਦਿੰਦੇ ਹਾਂ, ਢਿੱਲੇ ਨਹੀਂ ਰਹਿਣ ਦਿੰਦੇ ਇਹਨਾਂ ਨੂੰ। ਡੁਮੇਲੀ ਵਾਲੇ ਸੰਤ ਹੁੰਦੇ ਸੀ ਨਾ, ਬਾਬਾ ਸਰਵਣ ਸਿੰਘ ਗੰਧਰਵ ਅਤੇ ਬਾਬਾ ਜਵਾਲਾ ਸਿੰਘ ਮਹਾਰਾਜ ਦੀ ਬਰਸੀ ਸੀ। ਮੈਂ ਕਿਹਾ ਗੰਧਰਵ ਸਾਹਿਬ ਕੀਰਤਨ ਕਰੋ। ਕਹਿੰਦੇ ਮੈਨੂੰ ਡਾਕਟਰਾਂ ਨੇ ਬੰਦ ਕੀਤਾ ਆ ਤੇ ਹਾਰਟ ਦੀ ਬਿਮਾਰੀ, ਕੀਰਤਨ ਨਹੀਂ ਕਰਨਾ। ਮੈਂ ਕਿਹਾ ਰਾਗਾ ਸਿੰਘ ਵੀ ਜੇ ਕੀਰਤਨ ਕਰਦੇ ਤੇਰੀ ਮੌਤ ਹੋ ਗਈ ਨਾ, ਸਿੱਧਾ ਸੱਚਖੰਡ ਜਾਏਗਾ, ਕੀਰਤਨ ਨਹੀਂ ਛੱਡਣਾ। ਉਸੇ ਵੇਲੇ ਫਿਰ ਉਹਨੇ ਸਾਜ਼ ਮੰਗਾਏ ਅਤੇ ਕੀਰਤਨ ਕੀਤਾ। ਕਿਉਂਕਿ ਗੁਰੂ ਨਾਨਕ ਸਾਹਿਬ ਦੇ ਘਰ ਵੱਲ ਜਦੋਂ ਤੁਰ ਪਈਏ ਨਾ, ਤੇ ਸਰਬ ਰੋਗ ਕੋ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਬਾਬਾ ਜੀ ਆ ਜਾਓ, ਅਤੇ ਬਾਕੀ ਆਪਣੇ ਲਿਆਏ ਰਜਿਸਟਰ ਪੱਤਰ, ਆਓ ਵੀ ਕਰਨਾ ਪੈਣਾ ਨਾ ਆਪਾਂ ਨੂੰ। ਸੋ ਇਸ ਕਰਕੇ ਅਤੇ ਜਿਸ ਵੇਲੇ ਫਿਰ ਸਾਧ ਸੰਗਤ ਜੀ ਉਹਨਾਂ ਨੇ ਕੀਰਤਨ ਕੀਤਾ। ਅਤੇ ਅੱਜ ਸਮਾਂ ਜ਼ਿਆਦਾ ਨਹੀਂ, ਕਥਾ ਦਾ ਨਹੀਂ, ਕਥਾ ਤੁਸੀਂ ਬਹੁਤ ਸੁਣੀ ਹੈ। ਸੋ ਸੰਤ ਬਾਬਾ ਅਜੀਤ ਸਿੰਘ ਜੀ ਜਾਂਦੇ ਹੋਏ ਆਪਣੇ ਤੌਰ 'ਤੇ ਜੋ ਉਹਨਾਂ ਦੀ ਜ਼ਿੰਮੇਵਾਰੀ ਸੀ, ਫਰਜ਼ ਸੀ, ਉਹ ਨਿਭਾ ਗਏ। ਅਤੇ ਸੰਤ ਗਿਆਨੀ ਭਜਨ ਸਿੰਘ ਜੀ, ਜਿਨ੍ਹਾਂ ਦੇ ਪਾਸ ਰਹਿ ਕੇ ਭਾਈ ਨਛੱਤਰ ਸਿੰਘ ਜੀ ਨੇ ਵਿੱਦਿਆ ਅਧਿਐਨ ਕੀਤਾ ਔਰ ਬੜਾ ਮਹਾਂਪੁਰਖਾਂ ਨੇ ਸੁਚੱਜਾ ਕਦਮ ਚੁੱਕਿਆ ਕਿ ਯੋਗ ਸੇਵਾਦਾਰ ਚੁਣਿਆ। ਅੱਜ ਕੱਲ੍ਹ ਕਈ ਵਾਰੀ ਜਾਈਦਾ, ਉਹ ਇਹੋ ਜਿਹਾ ਨਜ਼ਰ ਬਟੂ ਮਹੰਤ ਬਣਾ ਦਈਦੇ ਆ ਅਤੇ ਬਾਬੇ ਭਾਗ ਸੁਣਨ ਨੂੰ ਵੀ ਰੋਜ਼ ਉਲਾਂਭੇ ਆਉਂਦੇ ਰਹਿੰਦੇ ਆ, ਉਹ ਆਹ ਕਰ ਗਿਆ, ਆਹ ਕਰ ਗਿਆ। ਪਰ ਮੈਨੂੰ ਇੱਥੇ ਖੁਸ਼ੀ ਬਹੁਤ ਆ, ਇਹ ਵਿਦਵਾਨਾਂ ਦੀ ਜਮਾਤ ਸੀ, ਜਿੱਥੇ ਵਿਦਵਾਨ ਸੇਵਾਦਾਰ ਤੁਹਾਨੂੰ ਅਸੀਂ ਮਹੰਤ ਦੇ ਰਹੇ ਹਾਂ।
ਸਤ
ਕੀ ਗੱਲ, ਬੂੰਦੀ ਕੜਾਹ ਪ੍ਰਸ਼ਾਦ ਭੰਡਾਰਾ ਚੰਗਾ ਨਹੀਂ ਛਕਿਆ? ਨਿਹੰਗ ਸਿੰਘੋ ਤੁਸੀਂ ਬੜੇ ਢਿੱਲੇ ਹੋ ਗਏ, ਇਉਂ ਕਿਵੇਂ ਕੰਮ ਚੱਲੂਗਾ?
ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਮਨ ਨੂੰ ਭਾਵੇ। ਸਤਿ ਚਿੱਟੀਆਂ ਬਾਜਾਂ ਵਾਲੇ ਸਤਿਗੁਰੂ ਰੱਖ ਲਿਓ ਬਿਰਦ ਬਾਣੇ ਦੀ ਲਾਜ। ਸ਼ਹੀਦੋ ਮਰੀਦੋ ਹਟਿਓ ਜਪਿਓ ਤਪਿਓ ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ।
ਨਗਾਰਾ ਤੇ ਢੋਲ ਘੱਟ ਬੋਲੇ ਨਾ, ਫਿਰ ਥੋੜ੍ਹਾ ਜਿਹਾ ਡਗਾ ਵੀ ਲਾਉਣਾ ਪੈਂਦਾ ਹੁੰਦਾ, ਕਰਨਾ ਪੈਂਦਾ, ਵੀ ਕੱਸਣਾ ਪੈਂਦਾ ਨਾ। ਆਓ ਹੁਣ ਇਹ ਹੋ ਗਿਆ ਕਿ ਸੰਗਤ ਵੱਲੋਂ ਬੜੀ ਖੁਸ਼ੀ 'ਚ ਪ੍ਰਵਾਨਗੀ ਮਿਲ ਗਈ ਹੈ। ਬਾਕੀ ਭਾਈ ਨਛੱਤਰ ਸਿੰਘ ਜੀ, ਗੱਲ ਇਹ ਆ ਕਿ ਤੁਹਾਨੂੰ ਅਸੀਂ ਝਾੜੂ ਤੇ ਬਾਟਾ ਵੀ ਫੜਾਉਣਾ, ਕਿਉਂ ਗੁਰੂ ਨਾਨਕ ਸਾਹਿਬ ਦੇ ਘਰ ਦੇ ਵਿੱਚ ਸੇਵਕ ਕੋ ਸੇਵਾ ਬਨਿਆਈ, ਹੁਕਮ ਬੂਝ ਪਰਮ ਪਦ ਪਾਈ, ਉਸ ਤੇ ਚੌਗਨ ਕਰੈ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਨਵਾਬ ਕਪੂਰ ਸਿੰਘ ਨੂੰ ਨਵਾਬੀ ਦਿੰਦੇ ਸੀ ਨਾ, ਤੇ ਜਿਹੜੇ ਪੰਥ ਵੱਲੋਂ ਹੁਕਮ ਹੋਇਆ ਉਹਨੇ ਬੇਨਤੀ ਇਹ ਕੀਤੀ ਸੀ ਕਿ ਪੰਥ ਦੀ ਆਗਿਆ ਤੇ ਮੈਂ ਮੋੜ ਨਹੀਂ ਸਕਦਾ, ਪਰ ਜਿਹੜੀ ਮੇਰੀ ਸੇਵਾ ਨਾ ਉਹ ਨਾ ਮੇਰੇ ਤੋਂ ਖੋਹਿਓ, ਜੋ ਸੇਵਾ ਮੈਨੂੰ ਪੰਥ ਨੇ ਦਿੱਤੀ। ਇਸ ਕਰਕੇ ਕਈ ਵਾਰੀ ਸੇਵਾਦਾਰਾਂ 'ਚ ਉਤਰਾਅ ਚੜ੍ਹਾਅ ਹੁੰਦਾ, ਪਰ ਮਨ ਵਿੱਚੋਂ ਸਾਰੀ ਰਾਗ ਦਵੈਸ਼ ਕੱਢ ਕੇ ਏਕਤਾ ਬਿਰਤੀ ਧਾਰ ਕੇ ਸਾਰੇ ਸੇਵਾਦਾਰਾਂ ਨੂੰ, ਸਾਰੀਆਂ ਸੰਗਤਾਂ ਨੂੰ ਨਾਲ ਲੈ ਕੇ ਚੱਲਣਾ। ਆਗਤੰ ਸਵਾਗਤੰ ਸਾਰੰ, ਭੋਜਨ ਚਾ ਕਿਰਤੰ ਸਾਰੰ। ਆਏ ਦਾ ਸਵਾਗਤ ਕਰਨਾ ਔਰ ਜੀ ਆਇਆਂ ਕਰਨੀ, ਤੇ ਲੰਗਰ ਜਿਹੜਾ ਸੁੱਚ ਪਵਿੱਤਰ ਦਾ ਜਿਵੇਂ ਅੱਗੇ ਚੱਲਦਾ ਮਰਜ਼ਾਦਾ ਉਹਨੂੰ ਕਾਇਮ ਰੱਖਣਾ। ਤੇ ਅੱਜ ਕੱਲ੍ਹ ਕਈ ਵਾਰੀ ਦੇਖਿਆ ਵੀ ਮਹਾਂਪੁਰਖਾਂ ਵੇਲੇ ਮਰਜ਼ਾਦਾ ਸਹੀ ਹੁੰਦੀ ਹੈ, ਬਾਅਦ 'ਚ ਢਿੱਲ ਮੱਠ ਆ ਜਾਂਦੀ ਹੈ। ਤੇ ਮਰਜ਼ਾਦਾ ਜਿਹੜੀ ਆ ਉਹ ਸਹੀ ਰਹਿੰਦੀ ਆ, ਉੱਥੇ ਬਰਕਤ ਵੀ ਸਾਰੀ ਮਹਾਰਾਜ ਦੀ ਕਲਾ ਵਰਤਦੀ ਰਹਿੰਦੀ ਹੈ। ਸੋ ਇਸ ਵਾਸਤੇ ਬਹੁਤ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਕਿ ਬਾਬਾ ਅਜੀਤ ਸਿੰਘ ਜੀ ਜਿਹੜਾ ਆਪਣੇ ਜੀਂਦੇ ਜੀ ਸੇਵਾਦਾਰ ਨੂੰ ਨਿਯੁਕਤ ਕਰ ਗਏ ਔਰ ਯੋਗ ਆ, ਵਿਦਵਾਨ ਆ, ਤੇ ਸਿੰਘ ਭੇਜੇ। ਤੇ ਬਾਬਾ ਜੀ ਨੇ ਵੀ ਉਚੇਚਾ ਬਾਬਾ ਭਜਨ ਸਿੰਘ ਜੀ ਨੇ ਵੀ ਜ਼ਰੂਰ, ਮੈਂ ਕਿਹਾ ਵੀ ਉੱਥੇ ਤਾਂ ਤੁਹਾਡੇ ਇਲਾਕੇ ਦੇ ਹੀ ਨਿਰਮਲ ਮੰਡਲ ਵਾਲੇ ਆ ਸਾਰੇ, ਉਹਨੇ ਆਪੇ ਹੀ ਕਰ ਲੈਣਾ। ਕਹਿੰਦੇ ਵੀ ਜ਼ਰੂਰ ਆਉਣਾ। ਸੋ ਖੁਸ਼ੀ ਹੈ ਸੰਗਤ ਦੇ ਔਰ ਸਿੰਘ ਸਾਹਿਬ ਜੀ ਦੇ, ਗਿਆਨੀ ਜੀ ਦੇ, ਸਾਰੇ ਮਹਾਂਪੁਰਖਾਂ ਦੇ ਦਰਸ਼ਨ ਹੋ ਰਹੇ ਸੰਗਤ ਦੇ ਵੀ।
ਸੋ ਹੁਣ ਸਾਧ ਸੰਗਤ ਜੀ, ਆਪਾਂ ਬਹੁਤੇ ਲੈਕਚਰ ਵੱਲ ਨਾ ਜਾਈਏ। ਪੰਜ ਦਸ ਸੱਤ ਦਸਤਾਰਾਂ ਜਿਹੜੀਆਂ ਉਹ ਜੋੜ ਲਈਆਂ ਜੋੜ ਲਈਆਂ ਹਾਂਜੀ।
ਜੋੜ ਲਈਆਂ, ਜੋੜ ਲਈਆਂ
ਉਹਦੇ ਵਿੱਚ ਨਿਰਮਲ ਪੰਚਾਇਤੀ ਅਖਾੜੇ ਵੱਲੋਂ ਔਰ ਡੇਰਾ ਸੰਤਗੜ੍ਹ harkhowal ਔਰ ਨਿਰਮਲ ਮੰਡਲ ਦੁਆਬਾ ਬਾਬਾ ਭਾਗ ਸਿੰਘ ਜੀ, ਨਗਰ ਪੰਚਾਇਤ ਵੱਲੋਂ ਅਤੇ ਡੇਰੇ ਦੇ ਸੇਵਾਦਾਰਾਂ ਵੱਲੋਂ।
ਸਾਰੀਆਂ ਵੇਲਾਂ,
ਹੋਰ ਕਿਹੜੀ ਜੀ?
ਸਾਰੀਆਂ ਵੇਲਾਂ ਜਥੇਬੰਦੀ
ਤਖਤ ਸ੍ਰੀ ਕੇਸਗੜ੍ਹ ਸਾਹਿਬ ਪਹਿਲਾ ਨੰਬਰ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਅਤੇ ਕਿਉਂਕਿ ਤੁਹਾਡੀ ਸੇਵਾ ਦੋ ਜਗ੍ਹਾ ਨਾ, ਇਹ ਤਾਂ ਬਹੁਤ
ਦੋਵੇਂ ਪਾਸੇ ਆ ਜੀ, ਦਰਬਾਰ ਸਾਹਿਬ ਵੀ ਹੈ ਤੇ ਕੇਸਗੜ੍ਹ
ਅੱਛਾ, ਸੱਤ ਸੱਤ ਵਚਨ, ਅੱਛਾ ਠੀਕ ਹੈ ਜੀ। ਮਾਫ ਕਰਨਾ ਕਿ ਗਿਆਨੀ ਅਮਰਜੀਤ ਸਿੰਘ ਜੀ ਨੇ ਕਿਰਪਾ ਕੀਤੀ ਹੈ, ਦਰਬਾਰ ਸਾਹਿਬ ਵੱਲੋਂ ਵੀ ਦਸਤਾਰ ਆਈ ਹੈ, ਬਹੁਤ ਖੁਸ਼ੀ ਗੱਲ।
ਕੇਸਗੜ੍ਹ ਵੱਲੋਂ
ਕੇਸਗੜ੍ਹ ਸਾਹਿਬ ਵੱਲੋਂ ਵੀ ਆਈ ਹੈ, ਬਹੁਤ ਪ੍ਰਸੰਨਤਾ ਹੈ। ਅਤੇ ਬਾਕੀ ਹੋਰ ਕੋਈ ਸੇਵਾਦਾਰ ਦੱਸ ਦਿਓ ਫਿਰ।
ਬਾਬਾ ਗੁਰਦੇਵ ਸਿੰਘ ਜੀ ਹੱਟੀਆਂ ਵੱਲੋਂ।
ਹਾਂਜੀ,
ਬਾਬਾ ਗੁਰਦੇਵ।
ਦਮਦਮੀ ਟਕਸਾਲ ਵੱਲੋਂ ਕਰ
ਦਮਦਮੀ ਟਕਸਾਲ ਵੱਲੋਂ ਅਤੇ ਬਾਬਾ ਗੁਰਦੇਵ ਸਿੰਘ ਜੀ ਕਿੱਧਰ ਗਏ?
ਬਾਬਾ ਪਰਮਜੀਤ ਸਿੰਘ ਮਾਹਪੁਰ ਬੁੰਗੇ ਵਾਲੇ।
ਬਾਬਾ ਪਰਮਜੀਤ ਪੱਗਾਂ ਦਸਤਾਰਾਂ ਬੇਅੰਤ ਆ ਅਤੇ ਉਹਨਾਂ ਦੇ ਨਾਮ ਸਾਰੇ ਨੋਟ ਕਰ ਲਓ, ਬਾਅਦ ਵਿੱਚ ਅਨਾਉਂਸਮੈਂਟ ਸੈਕਟਰੀ ਸਾਹਿਬ ਕਰ ਦੇਣਗੇ। ਹੁਣ ਜਿਹੜੀ ਸਾਡੀ ਰਸਮ ਆ ਅਤੇ ਜੇ ਜ਼ਿਆਦਾ ਆਪਾਂ ਇੱਧਰ ਲੱਗ ਪਏ ਫਿਰ ਟਾਈਮ ਬਹੁਤ ਲੱਗ ਜਾਣਾ।
ਸੱਤ ਵਜੇ ਸੱਤ ਵਜੇ।
ਸੋ ਇਸ ਕਰਕੇ ਸਾਰੀਆਂ ਲਿਖਾ ਦਿਓ, ਜਿਹੜੀ ਵੀ ਦਸਤਾਰ ਆਉਂਦੀ ਹੈ ਉਹ ਨੋਟ ਕਰ ਲਓ, ਬਾਅਦ 'ਚ ਬੇਨਤੀ ਸਮੁੱਚੇ ਰੂਪ 'ਚ ਕਰ ਦਿਓ, ਕਿਉਂਕਿ ਪੱਗ। ਹਾਂਜੀ, ਬਾਬਾ ਗੁਰਦੇਵ ਸਿੰਘ ਜੀ ਬੇਨਤੀ ਕਰਤੀ ਹੈ। ਬਾਕੀ ਪੱਗ ਤਾਂ ਸਾਰਿਆਂ ਨੂੰ ਦਸਮ ਪਾਤਸ਼ਾਹ ਦੇ ਗਏ ਆ, ਕੋਈ ਨਵੀਂ ਪੱਗ ਨਹੀਂ ਹੈ। ਉਹ ਪੱਗ ਅਸੀਂ ਸਾਂਭੀ ਨਹੀਂ, ਬਿਰਲਿਆਂ ਨੇ ਸਾਂਭੀ ਹੈ, ਨਹੀਂ ਤਾਂ ਰੁਲਦੀ ਆ। ਹੁਣ ਜਹਾਜ਼ ਆਏ ਆ ਨਾ ਅਮਰੀਕਾ ਚੋਂ, ਪੱਗਾਂ ਲਾਹ ਕੇ ਗਰਭ ਵਿੱਚ ਸੁੱਟੀਆਂ, ਪਤਾ ਨਾ ਦੌੜੇ 'ਤੇ ਜਾਂਦੇ ਹਾਂ ਕਿਸ ਤਰ੍ਹਾਂ ਪੱਗਾਂ ਲਹਾ ਕੇ ਬੇਇੱਜ਼ਤੀ ਕਰਾ ਕੇ ਆ ਰਹੇ ਹਾਂ। ਸੋ ਇਸ ਵਾਸਤੇ ਭੇਡ ਚਾਲ ਇੰਨੀ ਪੈ ਗਈ ਹੈ। ਪਰ ਇਹ ਦਸਤਾਰ, ਰਫਤਾਰ, ਗੁਫਤਾਰ ਅਤੇ ਆਚਾਰ, ਚਾਲ ਚੱਲਣ ਵੀ ਜ਼ਰੂਰੀ ਹੈ ਨਾ। ਸਾਬਤ ਸੂਰਤ ਦਸਤਾਰ ਸਿਰਾ, ਇਹ ਮਹਾਰਾਜ ਕਿਰਪਾ ਕਰ ਗਏ, ਇਹਨੂੰ ਸੰਭਾਲ ਕੇ ਰੱਖਣਾ। ਪੱਗ ਮਨੁੱਖ ਦੀ ਨਹੀਂ ਹੈ। ਆਹ ਨੰਗਲ ਹੈ ਨਾ ਬਿਸ਼ਨ ਸਿੰਘ ਬਾਬਾ ਜੀ ਦਾ ਡੇਰਾ, ਉੱਥੇ ਮਹਾਰਾਜ ਹਰਖੋਵਾਲ ਕਹਿੰਦੇ ਮਹਾਰਾਜ ਵੀ ਪੱਗ ਬਣਾਉਣੀ ਹੈ, ਕਹਿੰਦੇ ਜਿਹੜੀ ਦਸਮ ਪਾਤਸ਼ਾਹ ਦੀ ਇਹੀ ਸਾਂਭ ਲਈਏ ਬਹੁਤ ਹੈ। ਗੱਜ ਕੇ ਬੋਲੋ। ਇਹ ਤਾਂ ਇੱਕ ਰਸਮ ਕਰਨੀ ਪੈਂਦੀ ਹੈ, ਪੱਗ ਤਾਂ ਮਹਾਰਾਜ ਦੇ ਗਏ ਆ, ਇਹ ਪੱਗ ਦੀ ਲਾਜ ਰੱਖਣੀ ਹੈ। ਇੱਕ ਮਰਾਸੀ ਸੀ, ਉਹ ਮਹਾਰਾਣਾ ਪ੍ਰਤਾਪ ਕੋ ਗਿਆ।
ਸਮਾਂ ਇਹੋ ਜਿਹਾ ਸੀ, ਉਹ ਖਾਲੀ ਹੱਥ ਕਿਸੇ ਨੂੰ ਭੇਜਦੇ ਨਾ ਸੁਣਦੇ। ਉਸ ਵੇਲੇ ਉਹਨਾਂ ਕੋਈ ਚੀਜ਼ ਨਹੀਂ, ਦੋਹਰੀ ਦਸਤਾਰ ਸਜਾਉਂਦੇ ਦਸਤਾਰ ਦੇ ਦਿੱਤੀ। ਮਰਾਸੀ ਨੇ ਸੀਸ ਤੇ ਰੱਖ ਲਈ। ਫਿਰ ਉਹ ਅਕਬਰ ਦੇ ਦਰਬਾਰ ਆਇਆ ਤੇ ਸਿਰ ਨਹੀਂ ਝੁਕਾਇਆ। ਤੇ ਅਕਬਰ ਕਹਿਣ ਲੱਗਾ ਕਿ ਮਰਾਸੀ ਬਾਗੀ ਹੋ ਗਿਆ ਬੀਰਬਲ ਨੂੰ, ਤੇ ਬਾਕੀ ਕਿਵੇਂ ਹੋਊਗਾ? ਇਹ ਸਿਰ ਨਹੀਂ ਝੁਕਾਇਆ। ਕਹਿੰਦੇ ਕਿਉਂ ਬਈ ਮਰਾਸੀਆ ਸਿਰ ਨਹੀਂ ਝੁਕਾਇਆ? ਕਹਿੰਦੇ ਇਹ ਸਿਰ ਨਹੀਂ ਝੁਕਣਾ। ਕਹਿੰਦੇ ਕਿਉਂ? ਕਹਿੰਦੇ ਇਸ ਸਿਰ ਦੇ ਉੱਤੇ ਮਹਾਰਾਣਾ ਪ੍ਰਤਾਪ ਦੀ ਪੱਗ ਆ ਤੇ ਸਾਡੇ ਸਿਰਾਂ 'ਤੇ ਦਸਮ ਪਾਤਸ਼ਾਹ ਦੀ, ਅਸੀਂ ਕਿੱਧਰ ਆ? ਆ ਨਾਈਆਂ ਦੇ ਜਾ ਕੇ ਹਜਾਮਤਾਂ ਕਰਾਉਂਦੇ ਹਾਂ, ਉਹੀ ਉਸਤਰੇ, ਉਹੀ ਸੇਫਟੀਆਂ, ਉਹੀ ਕੂਚੀ, ਪਾਂ ਵਾਲੇ ਦੇ ਵੀ, ਖਰਸ ਵਾਲੇ ਦੇ ਵੀ, ਕੋਹੜ ਵਾਲੇ ਦੇ ਵੀ, ਬੀੜਾ ਸ਼ਰਾਬਾਂ ਸਿਗਰਟਾਂ ਪੀਣ ਵਾਲਿਆਂ ਦੇ। ਅਤੇ ਆਪਾਂ ਦੇਖੋ ਬੜੇ ਖੁਸ਼ ਹੁੰਦੇ ਨੇ ਪੈਸੇ ਦੇ ਕੇ। ਅਤੇ ਮਹਾਰਾਜ ਕਹਿੰਦੇ ਸਾਬਤ ਸੂਰਤ ਰੱਬ ਬਣਾਈ, ਬੇਈਮਾਨੇ ਭੰਨ ਗਵਾਈ। ਸਾਬਤ ਸੂਰਤ ਰੱਬ ਦੀ ਭੰਨੈ ਬੇਈਮਾਨ, ਦਰਗਹਿ ਢੋਈ ਨਾ ਮਿਲੈ ਕਾਫਰ ਕੁੱਤਾ ਸ਼ੈਤਾਨ। ਹੁਣ ਆਪਾਂ ਤਾਂ ਕਰੜਾ ਬਚਨ ਕਰ ਨਹੀਂ ਸਕਦੇ, ਪਰ ਮਹਾਰਾਜ ਕਹਿ ਗਏ ਆ। ਸੋ ਇਸ ਕਰਕੇ ਹੁਣ ਭਾਈ ਨਛੱਤਰ ਸਿੰਘ, ਅੱਜ ਤੇਰੇ ਸਿਰ 'ਤੇ ਪੰਡ ਰੱਖ ਰਹੇ ਹਾਂ, ਤੇਰੇ ਨਾਲ ਆ, ਡੋਲਣਾ ਨਹੀਂ ਹੈ, ਸੰਗਤ ਨਾਲ ਆ। ਪਰ ਇਹ ਆ ਵੀ ਜ਼ਿੰਮੇਵਾਰੀ ਹੁੰਦੀ ਨਾ, ਜਦੋਂ ਤਾਂ ਬਾਪੂ ਕਹਿੰਦੇ ਸੀ ਸੁਖੀ ਰਹਿੰਦੇ ਸੀ, ਜਦੋਂ ਫਿਰ ਪੁੱਤ ਕਹਿੰਦਾ ਬਾਪ ਕਹਾਇਆ, ਤੇ ਫਿਰ ਅੱਗੇ ਪਤਾ ਹੀ ਹੈ ਨਾ ਮਾਈਓ, ਫਿਰ ਸਾਰੀਆਂ ਜ਼ਿੰਮੇਵਾਰੀਆਂ ਆ ਜਾਂਦੀਆਂ। ਇਸ ਕਰਕੇ ਘਰ ਡੋਲਣਾ ਨਹੀਂ, ਤੇਰੇ ਨਾਲ ਆ, ਬਾਬਾ ਜੀ ਵੀ ਹੈਗੇ ਆ ਗਿਆਨੀ ਜੀ, ਅਸੀਂ ਵੀ ਸੰਗਤ ਸਾਰੀ ਨਾਲ ਆ, ਸਾਧੂ ਸਮਾਜ ਨਾਲ ਆ। ਅਤੇ ਬਾਕੀ ਨਿਮਰਤਾ ਗਰੀਬੀ ਧਾਰ ਕੇ ਤੁਰਨਾ। ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਤੋਂ ਲਈਏ, ਜਿਹੜੇ ਦਰਬਾਰ ਸਾਹਿਬ ਆਉਂਦੇ ਸੀ ਅੱਖ 'ਤੇ ਪੱਟੀ ਬੰਨ੍ਹ ਲੈਂਦੇ ਸੀ। ਕਹਿੰਦੇ ਮਹਾਰਾਜ ਨੇਤਰ ਤਾਂ ਇੱਕ ਆ, ਕੀ ਗੱਲ? ਕਹਿੰਦੇ ਮੈਨੂੰ ਲੱਗਦਾ ਪਿਛਲੇ ਜਨਮ 'ਚ ਵੀ ਮੇਰੇ ਤੋਂ ਇੱਕ ਮਿੰਟ ਬਾਬਾ ਜੀ ਆਪਣੇ ਅੱਖ ਨਾਲ ਬੁਰਾ ਤੱਕਦਾ ਰਿਹਾ ਤਾਂ ਕਾਣਾ। ਮੈਂ ਕਹਿੰਦਾ ਦਰਬਾਰ 'ਚ ਗਿਆ ਫੇਰ ਨਾ ਕਿਤੇ ਹੋਵੇ ਅੰਨਾ ਨਾ ਹੋਣਾ ਪੈ ਜਾ। ਇੰਨੀ ਨਿਮਰਤਾ ਸੀ ਸ਼ੇਰ ਮਹਾਰਾਜਾ ਰਣਜੀਤ ਸਿੰਘ। ਹੁਣ ਆਪਾਂ ਉੱਠਣਾ ਨਹੀਂ ਕਿਸੇ ਨੇ ਵੀ, ਬੈਠੇ ਰਹਿਣਾ ਪ੍ਰੇਮ ਦੇ ਨਾਲ, ਦਸਤਾਰਬੰਦੀ ਹੋਣੀ ਹੈ ਤੇ ਸਾਰੇ ਉਨਾ ਚਿਰ ਸਤਿਨਾਮ ਵਾਹਿਗੁਰੂ ਦਾ ਜਾਪ ਕਰੀ ਚਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ,
ਮੈਂ ਪੜ੍ਹਦਾ।
ਸਤਨਾਮ ਵਾਹਿਗੁਰੂ।
ਬੋਲੇ ਸੋ ਨਿਹਾਲ।
ਖੁਸ਼ੀਆਂ ਦੇ ਜਕਾਰੇ ਜਾਵੇ, ਨਿਹਾਲ ਹੋ ਜਾਵੇ, ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸੋ ਪਿਆਰੀ ਸਾਧ ਸੰਗਤ ਜੀ, ਜਿਹਨੇ ਦਸਤਾਰਾਂ ਲਿਆਂਦੀਆਂ, ਸਰੋਪੇ ਲਿਆਂਦੇ ਆ, ਉਹ ਸੈਕਟਰੀ ਸਾਹਿਬ ਸੇਵਾਦਾਰ ਖੜ੍ਹੇ ਆ, ਉਹਨਾਂ ਨੂੰ ਮਹਾਰਾਜ ਨੂੰ ਨਮਸਕਾਰ ਕਰਾ ਕੇ ਦੇ ਦਿਓ, ਨਾਂ ਲਿਖਾ ਦਿਓ, ਬਾਅਦ 'ਚ ਅਨਾਉਂਸਮੈਂਟ ਹੋ ਜਾਏਗੀ। ਮਹਾਰਾਜਾ ਚੰਦਰਗੁਪਤ ਮੌਰੀਆ ਇਰਾਨ ਦੇ ਬਾਦਸ਼ਾਹ ਨੇ ਨਾ ਪਿੰਜਰੇ ਵਿੱਚ ਇੱਕ ਸ਼ੇਰ ਭੇਜਿਆ ਵੀ ਇਹਨੂੰ ਤੋੜਨਾ ਨਹੀਂ ਤੇ ਸਾਬਤਾ ਕੱਢਣਾ। ਉਸ ਵੇਲੇ ਫਿਰ ਅਕਲ ਪਰਖਦੇ ਹੁੰਦੇ ਸੀ। ਹੁਣ ਅੱਜ ਕੱਲ੍ਹ ਵੋਟਾਂ ਦਾ ਰਾਜ, ਅਕਲ ਦੀ ਲੋੜ ਨਹੀਂ ਨਾ, ਆ ਤਾਂ ਹੀ ਆ ਕੁਝ ਹੋਣ ਡਿਆ ਨਾ। ਉਹ ਫਿਰ ਸਾਧ ਸੰਗਤ ਜੀ ਪਿੰਜਰਾ ਆਇਆ, ਕਹਿੰਦੇ ਵੀ ਇਹ ਸਾਬਤਾ ਕੱਢਣਾ ਕੱਢੋ। ਤੇ ਚੰਦਰਗੁਪਤ ਮੌਰੀਆ ਜਿਹੜਾ ਸੀ ਉਹਨੇ ਦੇਖਿਆ ਵੀ ਕਿਵੇਂ ਆ, ਉਹ ਦੇਖਿਆ ਮਸਾਲੇ ਦਾ ਸੇਕ ਦੇ ਕੱਢ ਕੇ ਤੇ ਬਣਾ ਕੇ ਫੇਰ ਖੜ੍ਹਾ ਕਰ ਦਿੱਤਾ, ਉਹਨੂੰ ਉਹਨ ਵਜ਼ੀਰ ਬਣਾਇਆ ਸੀ। ਇਸ ਤਰ੍ਹਾਂ ਅੱਜ ਡੇਰਿਆਂ ਵਿੱਚ ਕਈ ਵਾਰੀ ਪਾਰਟੀਆਂ ਬਣ ਜਾਂਦੀਆਂ ਅਤੇ ਜਿਹੜੇ ਗਲਤ ਬੰਦੇ ਉਹ ਆ ਜਾਂਦੇ ਆ, ਉਹ ਸੰਤ ਸਮਾਜ ਦੀ ਅਸਥਾਨਾਂ ਦੀ ਬੜੀ ਬੇਇੱਜ਼ਤੀ ਕਰਾ ਰਹੇ ਆ। ਪਰ ਅੱਜ ਮੈਨੂੰ ਖੁਸ਼ੀ ਹੈ ਕਿ ਅੱਜ ਯੋਗ ਪੜ੍ਹਿਆ ਲਿਖਿਆ ਸੂਝਵਾਨ ਗਿਆਨੀ ਜੀ ਨੂੰ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਵਿੱਦਿਆ ਦਿੱਤੀ ਹੈ ਔਰ ਯੋਗਤਾ ਦਿੱਤੀ ਹੈ।
ਕਿਉਂਕਿ ਬਿਨਾਂ ਮੁਰਸ਼ਿਦਾਂ ਰਾਹ ਨਾ ਹੱਥ ਆਵੇ, ਬਿਨਾਂ ਦੁੱਧ ਨਾ ਰਿੱਝਦੀ ਖੀਰ ਮੀਆਂ। ਬਿਨਾਂ ਉਸਤਾਦ ਤੋਂ ਕਦੀ ਵੀ ਕਿਸੇ ਨੂੰ ਜੀਵਨ ਨਹੀਂ ਮਿਲਦਾ ਹੁੰਦਾ। ਇਸ ਕਰਕੇ ਉਸਤਾਦ ਦੀ ਮਾਰ ਖਾਣੀ ਪੈਂਦੀ ਹੈ। ਅਤੇ ਮੈਨੂੰ ਖੁਸ਼ੀ ਹੈ ਕਿ ਅੱਜ ਇਹ ਗਿਆਨੀਆਂ ਦਾ ਸਥਾਨ ਸੀ, ਇੱਥੇ ਗਿਆਨੀ ਪੁਰਸ਼ ਨੂੰ ਆਪਾਂ ਦਸਤਾਰਬੰਦੀ ਕੀਤੀ ਹੈ। ਸਮੁੱਚੇ ਰੂਪ 'ਚ ਅਖਾੜਾ ਸ਼੍ਰੀ ਮੰਨ ਸਾਹਿਬ ਦਾ, ਸਾਰੇ ਸੰਤ ਸਮਾਜ ਦਾ, ਨਿਹੰਗ ਸਿੰਘ ਜਥੇਬੰਦੀਆਂ, ਨਗਰ ਪੰਚਾਇਤ ਦਾ ਅਤੇ ਸਮੁੱਚੀ ਸੰਗਤ, ਸਾਰੇ ਸੇਵਾਦਾਰਾਂ ਦਾ ਔਰ ਗਿਆਨੀ ਜੀ ਜਿਨ੍ਹਾਂ ਨੇ ਦਰਬਾਰ ਸਾਹਿਬ ਤੋਂ ਆ ਕੇ ਦਰਸ਼ਨ ਦਿੱਤੇ ਆ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚੋਂ, ਸਮੁੱਚੇ ਰੂਪ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।